ਹੈਲੋ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਅਸੀਂ ਖੜੇ ਹਾਂ ਨਨਕਾਣਾ ਪੰਜਾ ਸਾਹਿਬ ਗੁਰਦੁਆਰਾ Pakistan, ਜਿੱਥੇ ਬਾਬਾ ਜੀ ਨੇ ਆਪਣੇ ਪੰਜੇ ਦੇ ਨਾਲ ਪਹਾੜੀ ਨੂੰ ਰੋਕਿਆ ਸੀ ਤੇ ਉੱਥੇ ਪਾਣੀ ਨਿਕਲਿਆ ਸੀ। ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
ਜਾਤ ਸੁਪਾਣਾ ਕਮਾਈ ਵਸਾਇਆ ਕਟ ਕਰ ਵਿਛੋ ਮਾਵਾ ਹਰਿਆ ਵਡਿਆਈਆਂ ਸਹਿ ਤੁਖੇ ਚੌਰੀ ਪਾਈਆਂ ਚੌਰੀ ਪਾਈਆਂ ਚੌਰੀ ਪਾ।
ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਪਾਵਨ ਪਵਿੱਤਰ ਧਰਤੀ ਪੰਜਾ ਸਾਹਿਬ ਜੀ ਦੇ, ਜਿੱਥੇ ਬਾਬਾ ਨਾਨਕ ਜੀ ਨੇ ਆਪਣੇ ਪੰਜੇ ਦੇ ਨਾਲ ਪੱਥਰ ਨੂੰ ਰੋਕਿਆ ਸੀ।
ਕਰ ਸੇਵੈ ਪੂਰਾ ਸਤਿਗੁਰੂ ਭੁਖ ਮਿਟਾਏ
ਚਲੋ ਸੰਗਤ ਜੀ, ਅੱਗੇ ਦਰਸ਼ਨ ਕਰਵਾਉਂਦੇ ਹਾਂ।
ਕਾ ਭੁਖ ਸਭ ਲਹੀ, ਤਿਨ ਪਿਛੈ ਕਾਲ ਕਰ ਨਾਨਕ ਹਰ ਮੁਖ ਕੀਜਿਆ, ਤੇ ਭਉ
ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਪੰਜਾ ਸਾਹਿਬ ਜੀ ਦੇ।
ਦੁਬਾਰਾ ਲੱਤ ਨਹੀਂ ਆਉਂਦੀ।
ਪੰਜਾ ਸਾਹਿਬ ਜੀ, ਜਿੱਥੇ ਬਾਬਾ ਨਾਨਕ ਜੀ ਨੇ ਹੱਥ ਰੱਖ ਕੇ
ਸੁੱਖ ਰੱਖੇ, ਤੰਦਰੁਸਤੀ ਬਖਸ਼ੇ,
ਲੈ ਫੜੀ ਵੀਡੀਓ ਬਣਾਈ। ਚਲੋ ਸੰਗਤ ਖੜੀ।
ਆਕਾ ਕਾਰ ਕਾਢੇ ਅੰਸ ਰਾਖੀਐ, ਪੜਿਆ ਏ ਹੋਈਐ
ਸੰਗਤ ਜੀ, ਅੱਜ Pakistan 'ਚ ਸਾਡਾ ਦੂਸਰਾ ਦਿਨ ਹੈ, ਜਿੱਥੇ ਅਸੀਂ ਰਾਤ 2 ਵਜੇ ਪਹੁੰਚੇ ਸੀ।
ਲਾਭ ਨ ਸਕੇ ਤੁਧ ਤੁਠਾ। ਜਨ ਨਾਨਕ ਹਰ ਹਰ ਹੋਆ, ਆਪ ਹੱਥ ਕਰੇ ਕੀਤਾ।
ਤੇ ਅੱਜ ਦਾ ਦਿਨ ਜਿਹੜਾ ਇੱਥੇ ਆਪਾਂ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ। ਤੇ ਹੁਣ ਤੁਸੀਂ ਦਰਸ਼ਨ ਕਰ ਚੁੱਕੇ ਹੋ ਪੰਜਾ ਸਾਹਿਬ ਜੀ ਦੇ, ਜਿੱਥੇ ਬਾਬਾ ਜੀ ਨੇ ਹੱਥ ਦੇ ਨਾਲ, ਆਪਣੇ ਪੰਜੇ ਦੇ ਨਾਲ ਪਹਾੜ ਨੂੰ ਰੋਕਿਆ ਸੀ।
ਸ਼ਲੋਕ ਮਹਲਾ ਪੰਜਵਾਂ। ਕੀ ਬੋਲੀ ਤਨ ਕੀ ਹੋਏ, ਵਿਖਵਾਨੋ ਫਿਕਾ ਸਚੀਏ ਫਿਕੋ ਫਿਕੀ ਸੋਏ, ਫਿਕਾ ਲਗੇ ਨ ਸਚੀਏ ਮੋਹ ਕੋ ਪਾਏ। ਨਾਮ ਕਰਣਾ ਕਰਾ ਕੀ ਜਾਏ, ਦੇਖ ਕਿਤਾਬ ਨਾ ਕਰ ਸ੍ਰੀ ਪੱਟੀ ਸਾਰੀਏ, ਜੋ ਆਇਆ ਚਲੀ ਸੀ ਸਭ ਲਾਈ ਲਾਈਏ, ਜਿਸਕੇ ਦੇਵ ਰਾਣ ਹੈ ਕਿ ਸਾਹਿਬ ਸਾਰੀਏ, ਆਪ ਕੱਟਿਆ ਆਪਣਾ ਆਪੇ ਕਾਜ ਸਵਾਰੀਏ।
ਤਰਾਵੈ।
ਸ਼ਲੋਕ ਮਹਲਾ ਦੂਜਾ। ਕਿਨੀ ਆਸ ਕੀ ਦੂਜੀ ਲਗੇ ਜਾਏ, ਨਾਨਕ ਆਸ ਕਾੜੀਆਂ ਸਦੀ ਰੇ ਸਮਾਏ, ਚੰਗੇ ਚੰਗਾ ਕਰਮ ਨੇ ਮੰਦੇ ਮੰਦਾ ਹੋਏ।
ਸੰਗਤ ਜੀ, ਆਪਾਂ ਜਾ ਰਹੇ ਹਾਂ ਪੰਜਾ ਸਾਹਿਬ ਗੁਰਦੁਆਰਾ ਦੇ ਅੰਦਰ, ਜਿੱਥੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ ਆਪਾਂ।
ਆਸ ਕਹਿ ਨਾ ਕੀ ਜਿ ਵਰਤੇ ਸੋਇ ਮਹਲਾ ਦੂਜਾ।
ਸਲਾਮ ਜਵਾਬ ਹੋਵੇ ਕਰੇ ਗੁਣ ਦਿੱਤਾ ਜਾਏ। ਨਾਨਕ ਦੋਏ ਕੋੜੀਆਂ ਥਾਇ ਲਖਾਈ, ਪਾਈ ਪੌੜੀ ਜਿਸ ਸੁਖਾਈਐ। ਸੋ ਸਾਹਿਬ ਸਦਾ ਸਮਾਏ ਕੀਤਾ ਪਈ ਆਪਣਾ।
ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੀ ਸਾਰ ਕਰਨੀ ਸਾਰ।
ਹਰਿ ਪ੍ਰਹਿਲਾਦ ਤਰਾਇਆ, ਅਹੰਕਾਰੀ ਅਨਿੰਦਕਾ ਭੇਟ ਦੇ। ਨਾਮ ਦੇਉ ਮੋਕਲਾਇਆ, ਜਨ ਨਾਨਕ ਅੰਤ ਲੈ। ਜਨ ਨਾਨਕ ਐਸਾ ਸੇ।
ਜਿਨ ਕੋ ਨਦਰ ਕਰੇ ਮਹਲਾ ਦੂਜਾ।
ਆਪੇ ਸਾਜੇ ਕਰੇ ਆਪ ਜਾਇ ਰਖਿਆ, ਤਿਸ ਵਿੱਚ ਜੰਤ ਉਪਾਇ ਕੇ ਦੇ ਕਿਤਾਬ ਦਾ। ਕਿਸਨੋ ਕਹੀਏ ਨਾਨਕਾ ਸਭ ਕਿਛ ਆਪੇ ਆਪ ਗੁਣੀ ਵਣ ਕਿਆ ਵਡਿਆਈਆਂ। ਕਿਛ ਕਹਿਣਾ ਕਹਿ ਨ ਜਾਏ, ਸਗਲ ਕਾ ਕਦਰ ਕਰੀ। ਤੇ ਜੀਆ ਰਿਜ਼ਕ ਸਮਾਏ, ਸਾਇ ਕਮਾਉਣੀ। ਤੁਧ ਛੋਡੇ ਤਿੰਨ ਪਾ।
ਸਦਾ ਸਦਾ ਤੁਧ ਧਿਆਈ। ਏ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਤੁਮ ਆਈ ਤੁਮ ਕਰੋ ਦਇਆ ਮੇਰੇ ਸਾਈਂ। ਬਾਣੀ ਪਖਾ ਸੋ ਸੰਤ ਆਗੇ, ਸੋ ਸੰਤ ਆਗੇ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਵਾਰੇ,
ਸਾਸ ਸਾਸ ਮਨ ਨਾਮ ਸਵਾਰੇ,
ਸਾਸ ਸਾਸ ਮਨ ਨਾਮ ਸਮਾਈ। ਤੁਮ ਕਰਿਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਤੁਮਰੀ ਕਿਰਪਾ ਤੇ ਮੋਹ ਛੂਟੇ,
ਤੁਮਰੀ ਕਿਰਪਾ ਤੇ ਮੋਹ ਮਾਨ ਸੂਟੇ, ਬਿਨਸ ਜਾਏ ਪਰਮਾਈ, ਬਿਨਸ ਜਾਏ ਪਰਮਾਈ, ਬਿਨਸ ਜਾਏ ਪਰਮਾਈ, ਬਿਨਸ ਜਾਏ ਪਰਮਾਈ। ਅਨੰਦ ਰੂਪ ਰਵਿਓ ਸਭ ਮਾਤੇ,
ਅਨੰਦ ਰੂਪ ਰਵਿਓ ਸਭ ਮਾਤੇ,
ਅਨੰਦ ਰੂਪ ਰਵਿਓ ਸਭ ਬਾਧੇ, ਜਤ ਕਤ ਪੇਖੋ ਜਾਈ, ਜਤ ਕਤ ਪੇਖੋ ਜਾਈ। ਜਤ ਕਤ ਪੇਖੋ ਜਾਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਜੇ ਸਦਾ ਸਦਾ ਤੁਧ ਧਿਆਈ।
ਐਸੀ ਮਤ ਦੀਜੈ।
ਤੁਮ ਦਿਆਲ ਕਿਰਪਾਲ ਕਿਰਪਾ ਨਿਧ,
ਤੁਮ ਦਇਆਲ ਕਿਰਪਾਲ ਕਿਰਪਾ ਨਿਧ।
ਤੁਮ ਦਿਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੁਸਾਈ, ਪਤਿਤ ਪਾਵਨ ਗੁਸਾਈ, ਪਤਿਤ ਪਾਵਨ ਗੁਸਾਈ। ਤੁਮ ਦਿਆਲ ਕਿਰਪਾਲ ਕਿਰਪਾ ਨਿਧ,
ਤੁਮ ਦਿਆਲ ਕਿਰਪਾਲ ਕਿਰਪਾ ਨਿਧ।
ਤੁਮ ਦਿਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੁਸਾਈ, ਪਤਿਤ ਪਾਵਨ ਗੁਸਾਈ, ਪਤਿਤ ਪਾਵਨ ਗੁਸਾਈ, ਪਤਿਤ ਪਾਵਨ ਗੁਸਾਈ। ਕੋਟ ਸੁਖ ਆਨੰਦ ਰਾਜ ਪਾਏ,
ਕੋਟ ਸੁਖ ਆਨੰਦ ਰਾਜ ਪਾਏ।
ਕੋਟ ਸੁਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ, ਮੁਖ ਤੇ ਨਿਮਖ ਬੁਲਾਈ, ਮੁਖ ਤੇ ਨਿਮਖ ਬੁਲਾਈ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਐਸੀ ਮਤ ਦੀ ਸਦਾ ਸਦਾ।
ਐਸੀ ਮਤ ਦੀਜੈ ਮੇਰੇ ਠਾਕੁਰ,
ਜਾਪ ਤਾਪ ਭੁਗਤ ਸਭ ਪੂਰੀ।
ਜਾਪੇ ਮਨ ਪਾਈ, ਜੋ ਪ੍ਰਭ ਮਨ ਪਾਈ।
ਜੋ ਪ੍ਰਭ ਕੈ ਮਨ ਭਾਈ, ਜੋ ਪ੍ਰਭ ਕੈ ਮਨ ਭਾਈ।
ਜੋ ਪ੍ਰਭ ਕੇ ਮਨ ਪਾਈ, ਜੋ ਪ੍ਰਭ ਕੇ ਮਨ ਪਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਨਕ ਤ੍ਰਿਪਤ ਅਘਾਈ। ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਵਾਹਿਗੁਰੂ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੇਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੈ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਵ ਨਿਧਿ ਆਵੇ ਤਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚਵਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖਿਆ ਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤਾ, ਬੰਦ ਬੰਦ ਕਟਾਏ, ਖੋਪਰੀਆਂ ਖਲਾਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਧਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਵਾਲੇ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ, ਜਿ ਧਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਾਹਾਂ ਤਾਹਾਂ ਰਿਛ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਪੰਥ ਨੂੰ ਬਖਸ਼ੋ ਜੀ। ਹੈ ਨਿਮਾਣਿਆਂ ਦੇ ਮਾਣ, ਨਿਧਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਆਪ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ panja sahib ਵਿਖੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰ ਜੀਓ, ਅੰਮ੍ਰਿਤ ਵੇਲਿਆਂ ਤੋਂ ਆਪ ਜੀ ਦੇ ਸੁੰਦਰ ਦੀਵਾਨ ਸਜਾਏ ਗਏ ਹਨ। ਸਜਿਆਂ ਹੋਇਆਂ ਦੀਵਾਨਾਂ ਅੰਦਰ ਆਪ ਜੀ ਦੀ ਇਲਾਹੀ ਬਾਣੀ ਸ੍ਰੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਥਿਤੀ ਗਉੜੀ ਰਾਮਕਲੀ ਕੀ ਵਾਰ, ਆਸਾ ਕੀ ਵਾਰ ਸਾਹਿਬ ਜੀ ਦੇ ਸ਼ਬਦ ਕੀਰਤਨ। ਚੌਪਾਈ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਵਾਹ ਚੱਲ ਰਹੇ ਹਨ। ਆਨੰਦ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ ਬੇਨਤੀ ਹੈ ਸਤਿਗੁਰੂ ਜੀਓ, ਬਾਣੀ ਪੜ੍ਹਦਿਆਂ ਸੁਣਦਿਆਂ ਖਰਤਕ ਵਾਧਾ ਘਾਟਾ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਾਧ ਸੰਗਤ ਜੀ ਦਾ ਗਾਵਿਆ ਸੁਣਿਆ ਜਸ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਸੂਰਜ ਕਿਰਨ ਮਿਲੈ ਜਲ ਕਾਜਲ ਹੋਵਾ ਰਾਮ, ਜੋਤੀ ਜੋਤ ਰਲੀ ਸਮ ਪੂਰਨ ਥੀਆ ਰਾਮ। ਰਹਿੰਦੇ ਗੁਰ ਦਰਿਆਉ ਵਿੱਚ ਮੀਨ ਕੁਲੀਨ ਹਿਤ ਨਿਰਬਾਨੀ, ਦਰਸ਼ਨ ਦੇਖ ਪਤੰਗ ਜਿਉ ਜੋਤੀ ਅੰਦਰ ਜੋਤ ਸਮਾਣੀ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਐਸੇ ਦੀਨ ਦਿਆਲ ਸਤਿਗੁਰੂ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਨਾਮ ਬਾਣੀ ਦੇ ਮੋਹਿਤ ਸ਼ਾਂਤੀ ਦੇ ਪੁੰਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪ ਜੀ ਦੀ ਮਹਾਨ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ Pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਵਾਹ ਚੱਲ ਰਹੇ ਹਨ। ਸਤਿਗੁਰੂ ਜੀਓ, ਪਾਠ ਸਾਹਿਬ ਨਿਰਵਿਘਨ ਸਮਾਪਤ ਕਰਨਾ, ਪਾਠੀ ਸਿੰਘ ਸਿੰਘਣੀਆਂ ਨੂੰ ਸ਼ੁੱਧ ਬਾਣੀ ਪੜ੍ਹਨ ਦੀ ਸਮਰੱਥਾ ਬਖਸ਼ਿਸ਼ ਕਰਨੀ। ਤਿਸ ਸੰਬੰਧ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਘਰ ਦੀ ਯਾਤਰਾ ਲਈ ਆਈਆਂ ਹਨ। ਸਤਿਗੁਰੂ ਜੀਓ, ਸੰਗਤਾਂ ਦੀਆਂ ਯਾਤਰਾਵਾਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਯਾਤਰਾ ਸਫਲੀ ਕਰਨੀ। ਬੇਅੰਤ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਹਨ। ਪਰਿਵਾਰਾਂ ਅੰਦਰ ਸੁਖ ਸ਼ਾਂਤੀਆਂ ਚੜ੍ਹਦੀਆਂ ਕਲਾਵਾਂ ਬਖਸ਼ਿਸ਼ ਕਰਨੀਆਂ, ਬੱਚਿਆਂ ਨੂੰ ਵਿੱਦਿਆ ਵਿੱਚ ਸਫਲਤਾ ਦੀ ਦਾਤ ਬਖਸ਼ਿਸ਼ ਕਰਨੀ, ਬੱਚਿਆਂ ਨੂੰ ਸਿਹਤ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨੀ, ਹਰ ਪ੍ਰਕਾਰ ਦੀ ਰੱਖਿਆ ਤੇ ਸਹਾਇਤਾ ਕਰਨੀ, ਸਮੂਹ ਸੰਗਤਾਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰਨ ਕਰਨੀਆਂ। ਆਪ ਜੀ ਦੀ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਦੇ ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨਾ।
ਇਸ ਵੇਲੇ ਆਪਣਾ ਪਾਵਨ ਫਰਮਾਨ ਬਖਸ਼ਿਸ਼ ਕਰਕੇ ਸਮੂਹ ਸੰਗਤਾਂ ਨੂੰ ਨਿਹਾਲ ਕਰਨਾ ਸੀ। ਗੁਰਮੁਖ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੇਂਗੇ, ਖੁਆਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਜਿੱਥੇ ਜਿੱਥੇ ਵੀ ਗਏ ਨਾ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਵਿਚਾਰਧਾਰਾ ਚੱਲ ਰਹੀ ਸੀ, ਅਕਾਲ ਪੁਰਖ ਤੋਂ ਵੱਖਰੀ ਹੋ ਕੇ ਉਹਨਾਂ ਨੂੰ ਸਿੱਧੇ ਰਸਤੇ ਪਾਉਣ ਦਾ ਹੀ ਇੱਕ ਮਨੋਰਥ ਸੀ। ਤੇ ਜਦੋਂ ਉਹ ਸਮੇਂ ਇੱਥੇ ਆਪਾਂ ਸਾਰੀਆਂ ਸੰਗਤਾਂ ਨੇ ਵਲੀ ਕੰਧਾਰੀ ਦੀ ਪਹਾੜੀ ਤੇ ਵੀ ਨਾ, ਕਿਉਂਕਿ ਮਨ ਵਿੱਚ ਤਾਂ ਹੁੰਦੀ ਵੀ ਕਿੱਥੋਂ ਪੱਥਰ ਰੇੜਿਆ ਗਿਆ, ਕਿੱਥੋਂ ਚਟਾਨ ਰੇੜੀ ਗਈ ਤੇ ਕਿਵੇਂ ਪੰਜਾ ਲੱਗਿਆ, ਉੱਥੇ ਵੀ ਦਰਸ਼ਨ ਦੀਦਾਰ ਕਰਨ ਵਾਸਤੇ ਸੰਗਤਾਂ ਜਾਣਗੀਆਂ। ਤੇ ਸਤਿਗੁਰਾਂ ਨੇ ਜਦੋਂ ਇੱਥੇ ਆਏ ਨਾ, ਤੇ ਭਾਈ ਮਰਦਾਨਾ ਜੀ ਨਾਲ ਹੀ ਸਨ, ਇੱਕ ਕਲਾ ਐਸੀ ਵਰਤਾਈ। ਤੇ ਜਦੋਂ ਬਾਬੇ ਮਰਦਾਨਾ ਨੇ ਕਿਹਾ ਨਾ ਮੈਨੂੰ ਤਾਂ ਪਿਆਸ ਲੱਗੀ ਆ, ਆਪ ਸੰਗਤਾਂ ਸਾਰੀਆਂ ਇਤਿਹਾਸ ਤੋਂ ਜਾਣੂ ਹੋ। ਦੇਖੋ ਉਹ ਕਲਾ ਵਰਤਾਉਣੀ ਸੀ, ਉਹਨੂੰ ਸਿੱਧੇ ਰਸਤੇ ਲਾਉਣਾ ਸੀ, ਤੇ ਇਹ ਭਾਈ ਮਰਦਾਨਾ ਜੀ ਦੇ ਰਾਹੀਂ ਹੀ ਸਾਰੀ ਕਲਾ ਵਰਤਦੀ ਰਹੀ। ਪਿਆਸ ਦੀ ਜਦੋਂ ਗੱਲ ਕੀਤੀ ਤੇ ਕਹਿੰਦੇ ਉੱਤੇ ਪਹਾੜੀ ਦੇ ਪਾਣੀ ਆ ਤੇ ਜਾ ਕੇ ਛਕਿਆ। ਇੱਕ ਵਾਰਾਂ ਗਿਆ, ਦੋ ਵਾਰਾਂ ਗਿਆ, ਜਦੋਂ ਤੀਜੀ ਵਾਰ ਗਿਆ ਨਾ ਤੇ ਜਨਮ ਸਾਖੀ ਦੇ ਵਿੱਚ ਆਉਂਦਾ ਵੀ ਵਲੀ ਕੰਧਾਰੀ, ਕਿਉਂਕਿ ਨਾ ਹੀ ਉਹਦਾ ਵਲੀ ਤਾਂ ਪਿਆ ਸੀ, ਉਹਨੇ ਵੀ ਉਸ ਖੁਦਾ ਦੀ ਬੰਦਗੀ ਕੀਤੀ ਸੀ। ਬਗੈਰ ਬੰਦਗੀ ਤੋਂ ਨਾ ਇਹ ਅਵਸਥਾ ਹੀ ਨਹੀਂ ਬਣਦੀ।
ਤੇ ਉਹਦੇ ਮਨ ਦੇ ਵਿੱਚ ਵੀ ਇਹ ਨਾ ਇੱਕ ਹੰਕਾਰ ਬਣ ਗਿਆ ਸੀ ਬੰਦਗੀ ਕਰਦੇ ਕਰਦੇ ਕਿ ਮੇਰੇ ਵਰਗਾ ਕੋਈ ਵਲੀ ਹੈ। ਤੇ ਪਾਣੀ ਦਾ ਜਦੋਂ ਪਿਆਸ ਦਾ ਬਹਾਨਾ ਬਣਿਆ, ਤੀਸਰੀ ਵਾਰ ਭਾਈ ਮਰਦਾਨਾ ਜੀ ਜਦੋਂ ਗਏ ਨਾ, ਤੇ ਉਹ ਬਹੁਤ ਹੀ ਕ੍ਰੋਧ ਨਾਲ ਜਦੋਂ ਬੋਲਿਆ, ਕਹਿੰਦਾ ਜਿਹੜਾ ਤੇਰਾ ਹਿੰਦੂ ਫਕੀਰ ਜਿਹਨੂੰ ਤੂੰ ਗੁਰੂ ਮੰਨਦਾ, ਫਿਰ ਉਸੇ ਤੋਂ ਪਾਣੀ ਪੀ ਲੈ ਜਾ ਕੇ, ਇੱਥੇ ਕਾਹਦੇ ਵਾਸਤੇ ਪੀਣਾ ਆ? ਬਸ ਭੁੱਖਾ ਪਿਆਸਾ ਜਦੋਂ ਮਰਦਾਨਾ ਵਾਪਸ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ ਵੀ ਉਹ ਇਸ ਤਰ੍ਹਾਂ, ਤੇ ਕਹਿੰਦੇ ਉਦੋਂ ਹੀ ਬਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਰਨਾਂ ਦੀ ਛੋਹ ਨਾਲ ਉਹ ਪੱਥਰ ਹਟਾਇਆ ਤੇ ਦੇਖੋ ਪਾਣੀ ਦਾ ਚਸ਼ਮਾ ਅੱਜ ਉੱਥੇ ਖਾਲੀ ਹੈ। ਇੱਥੇ ਪਤਾ ਹੀ ਨਹੀਂ ਕੁਦਰਤ ਵੱਲੋਂ ਕਿੱਥੋਂ ਪਾਣੀ ਆ ਰਿਹਾ ਤੇ ਕਿੱਧਰ ਜਾ ਰਿਹਾ, ਸਾਰੇ ਇਲਾਕੇ 'ਚ ਪੰਜੇ ਦਾ ਪਾਣੀ ਜਾ ਰਿਹਾ।
ਆ ਸਾਰੇ ਜਾਂਦੇ ਉਹ ਦਰਿਆ ਦੇ ਵਿੱਚ।
ਸਾਧ ਸੰਗਤ ਜੀ, ਇਹ ਉਹ ਜਲ ਹੈ ਜਿਹੜਾ ਪੰਜਾ ਸਾਹਿਬ ਤੋਂ ਆ ਰਿਹਾ ਹੈ। ਸੰਗਤ ਜੀ, ਹੁਣ ਤੁਸੀਂ ਲੰਗਰ ਹਾਲ ਦੇਖ ਰਹੇ ਹੋ। ਇਹ ਹੈ ਗੁਰਦੁਆਰਾ ਪੰਜਾ ਸਾਹਿਬ ਦਾ ਲੰਗਰ ਹਾਲ।
ਧੜਕਣ ਵੱਧਦੀ, ਨਹੀਂ ਜਾਣਾ ਚਾਹੀਦਾ। ਸੰਗਤਾਂ ਲੰਗਰ ਖਾ ਕੇ।
ਸੰਗਤ ਜੀ, ਇਹ ਹੈ ਗੁਰਦੁਆਰਾ ਪੰਜਾ ਸਾਹਿਬ ਜੀ ਦਾ ਲੰਗਰ ਹਾਲ।